ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਤੁਹਾਡਾ?
ਮੰਗਾ ਸਿੰਘ ਵੀਰ ਜੀ ਮੇਰਾ ਨਾਮ ਆ, ਪਿੰਡ ਮੇਰਾ ਘਵਾੜਕਾ ਵਾ, ਪਰ ਮੈਂ ਰਹਿਣਾ ਇੱਥੇ ਅਫਸਰ ਕਲੋਨੀ ਆ।
ਤੇ ਕੀ ਗੱਲਬਾਤ ਹੋਈ ਅੱਜ ਜਿਹੜੀ?
ਵੀਰ ਜੀ, ਵਿਸ਼ਾਲ ਗੁਪਤਾ ਮਾਰਬਲ ਵਾਲਿਆਂ ਦੇ ਨਾਲ ਮੈਂ ਗੇੜੇ ਲਾਉਣਾ ਆਉਂਦਾ ਦੁਕਾਨ ਤੇ।
ਅੱਛਾ।
ਦੋ ਤਿੰਨ ਦੁਕਾਨਾਂ ਦਾ ਮੇਰੇ ਕੋਲ ਕੰਮ ਆ, ਤੇ ਚਲੋ ਅੱਜ ਤੇ ਕੱਲ ਉਹਨਾਂ ਦਾ ਕੰਮ ਕੀਤਾ ਸੀਗਾ, ਤੇ ਉਹ ਮੈਨੂੰ ਆਂਦਾ ਵੀ ਇੱਦਾਂ ਕੰਮ ਕੋਈ ਗੱਡੀ ਨਹੀਂ ਆਉਣੀ ਤੇ ਮੇਰਾ ਕੰਮ ਕਢਾ ਦੇ।
ਅੱਛਾ।
ਤੇ ਟਾਇਲ ਲੱਦੀ ਸੀ ਗੱਲ ਤੇ ਉਹ ਗਈ ਇੱਥੇ ਸੇਖਪਤੇ ਤੋਂ ਗਾੜੀ।
ਹਾਂ।
ਉਹ ਦੋ ਚਾਰ ਵਿੱਚੋਂ ਪੀਸ ਕਿਤੇ ਮਾੜੇ ਮੋੜ ਉੱਤੋਂ ਕੇ ਭੁਰ ਗਏ ਆ।
ਹਾਂ।
ਤੇ ਉਹ ਗੱਲ ਇਹ ਹੋਈ ਵੀ ਉਹ ਮੈਨੂੰ ਆਂਦਾ ਵੀ ਇਹ ਕਿੱਦਾਂ ਭੁਰ ਗਿਆ, ਤੇ ਮੈਂ ਇਹੋ ਗੱਲ ਆਖੀ, ਮੈਂ ਮਾ ਬਾਊ ਜੀ ਮੈਂ ਗੱਡੀ ਚਲਾਉਣ ਦਾ ਮਤਲਬ ਮੇਰਾ ਕੰਮ ਆ, ਮੇਰਾ ਕੋਈ ਪਿੱਛੇ ਰਹਿਣ ਦਾ ਨਹੀਂ ਕੰਮ ਹੈਗਾ।
ਹਾਂ।
ਇਹਨਾਂ ਦੇ ਜਿਹੜੇ ਬੰਦੇ ਦੋ ਭੇਜੇ ਆ, ਉਹ ਵੀ ਜਿੱਥੇ ਵੀ ਗੇੜਾ ਲਾਉਣ ਜਾਂਦੇ ਉਹ ਸਾਰੇ ਮਗਰ ਬਹਿ ਜਾਂਦੇ, ਅੱਗੇ ਬਹਿ ਜਾਂਦੇ ਆ।
ਹਾਂ।
ਬੰਦੇ ਕੋਈ ਮਾਲ ਕੋਲ ਨਹੀਂ ਖਲੋਂਦਾ।
ਅੱਛਾ।
ਤੇ ਇਹ 'ਚੋਂ ਹੁਣ ਮੈਨੂੰ ਇਹ ਦੱਸੋ ਵੀ ਮੇਰੀ ਇਹ 'ਚ ਕੀ ਗਲਤੀ ਹੈਗੀ ਆ?
ਹੂੰ।
ਅੱਜ ਉੱਥੇ ਗੋਦਾਮ 'ਚ ਆ ਕੇ ਮੈਨੂੰ ਤੇ ਇਹ ਗੱਲ ਕਹਿੰਦਾ ਵਾ ਵੀ ਆਂਦਾ ਵੀ ਇਹ ਜਿਹੜਾ ਮਾਲ ਜਿਹੜਾ ਮੇਰਾ ਕਰੈਕ ਹੋ ਗਿਆ ਵਾ, ਇਹ ਜ਼ਿੰਮੇਵਾਰ ਕੌਣ ਇਹਦਾ? ਤੂੰ ਜ਼ਿੰਮੇਵਾਰ ਆ। ਬੰਦੇ ਇਹਦੇ ਵੀ ਆਂਦੇ ਵੀ ਅਸੀਂ ਨਹੀਂ ਜ਼ਿੰਮੇਵਾਰ ਹੈਗੇ ਬਾਊ ਜੀ, ਇਹਨੇ ਕੀਤਾ ਵਾ ਜੋ ਕੀਤਾ ਵਾ, ਇਹਦੀ ਗੱਡੀ ਇਹਦੀ ਗੱਡੀ ਤੋਂ ਮਾਲ ਟੁੱਟਾ ਵਾ। ਵੇਖੋ ਜੀ, ਮੇਰਾ ਹੁਣ ਥੱਲੇ ਕੋਈ ਪੀਸ ਭੁਰਿਆ ਹੋਵੇ ਤੇ ਮੈਂ ਜ਼ਿੰਮੇਵਾਰ ਆ, ਉੱਤੋਂ ਪੀਸ ਭੁਰੇ ਆ, ਉੱਤੋਂ ਪੀਸ ਦੀ ਮੇਰੇ ਕੋਲ ਗਰੰਟੀ ਵੀ ਨਹੀਂ ਹੈਗੀ। ਪਹਿਲੀ ਗੱਲ ਤਾਂ ਮੇਰੇ ਥੱਲੇ ਵੀ ਨਹੀਂ ਹੈਗੀ। ਮੇਰਾ ਕੰਮ ਆ ਕਿਰਾਇਆ ਲੈਣਾ ਤੇ ਗੱਡੀ ਚਲਾਉਣ ਦਾ, ਠੀਕ ਆ।
ਹੂੰ।
ਇਹਨੇ ਮੇਰੇ ਨਾਲ ਇਸੇ ਗੱਲੋਂ ਮੇਰੇ ਨਾਲ ਗੱਲਬਾਤ ਕਰਦਾ ਮੈਨੂੰ ਗਾਲਾਂ ਗੁਲਾਂ ਕੱਢ ਤੇ ਮੈਂ ਇਹੋ ਗੱਲ ਕਹਿਤੀ, ਬਾਊ ਜੀ ਮੈਂ ਗਾਲਾਂ ਲੈਣ ਨਹੀਂ ਆਇਆ, ਮੇਰੇ ਨਾਲ ਵਿਹਾਰੀ ਗੱਲ ਕਰੋ, ਪ੍ਰੇਮ ਨਾਲ ਗੱਲ ਕਰੋ ਜਿਹੜੀ ਕਰਨੀ ਆ। ਮੁੜ ਕੇ ਇਹਨੇ ਮਾਰੀ ਆ ਮੇਰੇ ਲੱਕ 'ਚ ਲੱਤ, ਤੇ ਮੇਰੇ ਲੱਕ 'ਚ ਹੀ ਸੱਟ ਲੱਗੀ ਆ।
ਹੂੰ।
ਤੇ ਮੁੜ ਕੇ ਇਹਦੇ ਬੰਦਿਆਂ ਨੇ ਫੜ ਲਿਆ ਵਾ ਬਾਅਦ 'ਚ, ਤੇ ਇਹਦੇ ਬੰਦਿਆਂ ਨੇ ਫੜ ਕੇ ਤੇ ਮੈਨੂੰ ਫੇਰ ਇਹਨੇ ਦੋ ਮੁੱਕੀਆਂ ਮਾਰੀਆਂ ਮੇਰੇ ਛਾਤੀ ਦੇ ਵਿੱਚ। ਤੇ ਮੇਰੇ
ਕੌਣ ਕੌਣ ਹੈ ਜਿਹਨੇ ਤ- ਤੁਹਾਡੇ ਨਾਲ ਮਾਰ ਕੱਟ ਕਟਾਈ ਕੀਤੀ ਹੈ?
ਵਿਸ਼ਾਲ ਗੁਪਤਾ ਨੇ ਮੁੱਕੀਆਂ ਮਾਰੀਆਂ ਵਾ, ਕੁਲਦੀਪ ਸਿੰਘ ਇਹਦਾ ਡਰਾਈਵਰ ਆ, ਪਲਾਸੌਰ ਤੋਂ ਆ ਬੰਦਾ, ਉਹਨੇ ਮੈਨੂੰ ਫੜਿਆ ਵਾ, ਤੇ ਇੱਕ ਉਹਦੇ ਨਾਲ ਮਨਦੀਪ ਸਿੰਘ ਇਹਦਾ ਕੰਮ ਆ ਵਾ, ਤੇ ਇੱਕ ਹੈਗਾ ਗੁਰਦੇਵ ਸਿੰਘ।
ਹੂੰ।
ਇਹਨਾਂ ਤਿੰਨਾਂ ਜਣਿਆਂ ਦਾ ਰਲ ਕੇ ਤੇ ਉਹਦੇ ਕੋਲ ਕਟਵਾਇਆ ਮੈਨੂੰ।
ਹੂੰ। ਗੱਡੀ ਕੋਈ ਪਹਿਲਾਂ ਵੀ ਕੋਈ ਤ- ਤੁਹਾਡੇ ਨਾਲ ਥੋੜੀ ਖੋਹ ਰੱਖਦੇ ਸੀ?
ਪਹਿਲਾਂ ਖੋਹ ਤਾਂ ਕੋਈ ਨਹੀਂ ਹੈਗੀ, ਇੱਕ ਦੋ ਵਾਰੀ ਏਦਾਂ ਮਾਲ ਤੋਂ ਹੋਈ ਤੇ ਉਹ ਚਲੋ ਹਰਜਾਨਾ ਇਹਦਾ ਭਰਤਾ ਸੀ, ਮੈਂ ਇਹਨੇ ਪਾਇਆ ਮੈਨੂੰ ਸੱਤ ਅੱਠ ਸੌ ਰੁਪਈਆ ਤੇ ਮੈਂ ਚਲੋ ਭਰਤਾ ਸੀਗਾ। ਤੇ ਉਦੋਂ ਵੀ ਫਿਲਹਾਲ ਮੇਰੀ ਕੋਈ ਗਲਤੀ ਨਹੀਂ ਹੈਗੀ, ਗਲਤੀ ਤੇ ਇਹਦੇ ਬੰਦਿਆਂ ਦੀ ਸੀ।
ਹੂੰ।
ਤੇ ਪਰ ਫਿਰ ਵੀ ਮੈਂ ਆਖਿਆ ਵੀ ਮੈਂ ਕਿਹਾ ਚਲੋ ਕੋਈ ਨਹੀਂ, ਬੰਦਿਆਂ ਨੂੰ ਨਾ ਸਾਰੇ ਪੈਣ ਤੇ ਚਲੋ ਮੈਂ ਵੀ ਵਿੱਚ ਪਾ ਦੇਣਾ ਵਾ ਇਹ 'ਚ।
ਹੂੰ।
ਤੇ ਪਰ ਅੱਜ ਜਿਹੜਾ ਕੰਮ ਹੈ, ਅੱਜ ਤੇ ਹੱਦੋਂ ਪਰਾ ਹੀ ਕਰਤਾ ਇਹਨੇ। ਅੱਜ ਤੇ ਇੱਦਾਂ ਵੀ ਇਹਨੇ ਗਾਲੀ ਪੈਣ ਤੱਕ ਗਿਆ, ਮੈਨੂੰ ਮਾਰਨ ਤੱਕ ਗਿਆ ਵਾ, ਤੇ ਗਾੜੀਆਂ ਧਮਕੀਆਂ ਦਿੰਦਾ ਵਾ, ਮੈਂ ਦੋ ਚਾਰ ਲੱਖ ਰੁਪਈਆ ਲਾ ਵੀ ਦਊਂਗਾ, ਪਰ ਮੈਂ ਤੈਨੂੰ ਜਾਨ ਤੋਂ ਮਰਵਾਉਣਾ, ਤੈਨੂੰ ਤੇਰਾ ਜਲੂਸ ਕਢਾਉਣਾ ਵਾ, ਇੱਥੇ ਪਤਾ ਲੱਗ ਜੂ ਆਂਢ ਗੁਆਂਢ।
ਹੂੰ। ਇਹ ਕਿੰਨੇ ਕਿਹਾ ਹੈ?
ਇਹ ਵਿਸ਼ਾਲ ਗੁਪਤਾ ਨੇ ਇਹ ਗੱਲ ਕਹੀ ਆ ਵੀ ਇੱਥੇ ਲਾਗੇ ਬੰਨੇ ਪਤਾ ਲੱਗ ਜੂਗਾ ਵੀ ਇਹਦੇ ਮਾਲ ਦਾ ਨੁਕਸਾਨ ਕੀਤਾ ਫਲਾਨੇ ਮੁੰਡੇ ਨੇ, ਤੇ ਉਹਨੂੰ ਇਹਨੇ ਇਦਾਂ ਕੀਤਾ ਵਾ।
ਤੁਸੀਂ ਦਰਖਾਸਤ ਦਿੱਤੀ ਕਿਤੇ?
ਆਈ ਵੀਰ ਜੀ ਇੱਥੇ ਬੱਸ ਅੱਡਾ ਚੌਂਕੀ ਹੈਗਾ ਵਾ, ਉੱਥੇ ਦਰਖਾਸਤ ਦਿੱਤੀ ਆ, ਤੇ ਵੇਖੋ ਗਾੜੀ ਹੁਣ ਪੁਲਿਸ ਕੀ ਕਾਰਵਾਈ ਕਰਦੀ ਆ।
ਕੀ ਇਨਸਾਫ ਚਾਹੁੰਦੇ ਤੁਸੀਂ?
ਇਨਸਾਫ ਇਹੋ ਚਾਹੁੰਦਾ।
ਕੋਈ ਤੁਹਾਡੇ ਵਾਹਨ ਦੀ ਵੀ ਭੰਨ ਤੋੜ ਕੀਤੀ ਹੈ?
ਮੇਰੀ ਗੱਡੀ ਦੇ ਵੀ ਇਹਨਾਂ ਭੰਨ ਤੋੜ ਕੀਤੀ ਆ, ਸ਼ੀਸ਼ੇ ਤੋੜੇ ਆ ਗੱਡੀ ਦੇ ਵੀ ਇਹਨਾਂ। ਤੇ ਬਾਕੀ ਮੈਂ ਤੇ ਇਹੋ ਮੰਗ ਚਾਹੁੰਦਾ ਵਾਂ ਪ੍ਰਸ਼ਾਸਨ ਤੋਂ ਕਿ ਇਹ 'ਤੇ ਕਾਨੂੰਨੀ ਤੋਂ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੇ ਜੋ ਮੇਰਾ ਨੁਕਸਾਨ ਹੈ, ਜੋ ਸੱਟਾਂ ਹੋਈਆਂ ਵਾ, ਇਹਦਾ ਹਰਜਾਨਾ ਭਰੇ, ਤੇ ਮੈਂ ਜਿੰਨਾ ਚਿਰ ਮੈਂ ਇਹਦੇ ਸੱਟਾਂ ਦਾ ਇਲਾਜ ਮੇਰਾ ਚੱਲਦਾ ਵਾ, ਓਨਾ ਚਿਰ ਖਰਚਾ ਪਾਵੇ ਮੇਰੇ ਘਰ ਦਾ।
ਕਿੱਥੇ ਮਾਰੀਆਂ?
ਸੱਟਾਂ ਇੱਕ ਦੇ ਮੇਰੇ ਲੱਕ 'ਚ ਇਹਨੇ ਲੱਤਾਂ ਮਾਰੀਆਂ ਦੋ, ਤੇ ਇੱਕ ਨੇ ਛਾਤੀ 'ਚ ਮੁੱਕੀਆਂ ਮਾਰੀਆਂ ਵਾ, ਤੇ ਮੈਨੂੰ ਸਾਹ ਦੀ ਹੁਣ ਪ੍ਰੋਬਲਮ ਆਉਣ ਡਈ ਆ।
ਹੂੰ। ਠੀਕ।
ਤੁਸੀਂ ਮੈਨੂੰ ਗਾਲਾਂ ਕੱਢਣ ਦੇ ਮੇਰੀ ਦੁਕਾਨ ਦਾ।
ਕਿੰਨੇ ਗਾਲ ਕੱਢੀ ਆ? ਕਿੰਨੇ ਗਾਲ ਕੱਢੀ ਆ? ਕਿ ਕਿੰਨੇ ਕਿ- ਕਿ- ਕਿੰਨੇ ਵੀਹ ਵੀਹ ਹਜ਼ਾਰ ਰੁਪਇਆ ਮੰਗਿਆ? ਕੀ ਪ੍ਰੂਫ ਤੇਰੇ ਕੋਲ? ਤੇਰੇ ਕੋਲ ਤੇਰੇ ਕੋਲ ਪ੍ਰੂਫ ਕੀ ਆ? ਹਾਂ, ਤੇਰੇ ਕੋਲ ਕੀ ਪ੍ਰੂਫ ਆ? ਬੋਲ। ਇੱਕ ਸ਼ਰੇਆਮ ਗੁੰਡਾਗਰਦੀ ਕਰਨ ਦੇ ਤੁਸੀਂ, ਉਹਨੂੰ ਕੁੱਟਿਆ ਸ਼ਰੇਆਮ। ਹਾਂ ਹਾਂ, ਇੱਧਰ ਆ। ਇੱਕ ਕ- ਇੱਕ ਤੁਸੀਂ ਕ- ਉਹਨੂੰ ਕੁੱਟਦੇ ਹਾਂ।
ਮੰਗਾ ਸਿੰਘ ਵੱਲੋਂ ਇੱਕ ਨਾ ਗੁਪਤਾ ਮਾਰਬਲ ਦੇ ਖਿਲਾਫ ਦਰਖਾਸਤ ਦਿੱਤੀ ਹੈ, ਕੀ ਮਾਮਲਾ ਸਰ?
ਉਹਦੇ ਕੋਲ ਛੋਟਾ ਹਾਥੀ ਆ ਜੀ, ਮੰਗਾ ਸਿੰਘ ਡਰਾਈਵਰ ਆ, ਉਹਦੇ ਕੋਲ ਆਪਣੀ ਗੱਡੀ ਆ ਤੇ ਉਹ ਗੁਪਤਾ ਮਾਰਬਲ ਦਾ ਸਮਾਨ ਢੋਣ ਦਾ ਕੰਮ ਕਰਦਾ ਹੈ। ਕਦੀ ਕਦੀ ਕਿਰਾਇਆ ਉਹਨਾਂ ਨੂੰ, ਕਦੀ ਕਦੀ ਜਦੋਂ ਆਰਡਰ ਦਿੰਦੇ ਆ ਤੇ ਸਮਾਨ ਲੱਦ ਕੇ ਲਾਹ ਉਹਦਾ ਆਪਣਾ ਕਿਰਾਇਆ ਲੈ ਲੈਂਦਾ ਆ। ਉਹ ਦੋਵਾਂ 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 ਤਰ੍ਹਾਂ ਦਾ ਝਗੜਾ ਹੋਇਆ ਆ। ਉਹਨਾਂ ਨੇ ਗਾਲੀ ਗਾਲੀ ਗਲੋਚ ਕੀਤਾ ਆ ਤੇ ਗਰੀਬ ਵੀ ਮਾੜਾ ਮੋਟਾ ਅੱਗੋਂ ਬੋਲ ਪੈਂਦਾ ਆ। ਉਹਨਾਂ ਮੈਂ ਦੋਵਾਂ ਪਾਰਟੀਆਂ ਨੂੰ ਤਲਬ ਕੀਤਾ ਆ, ਸ਼ਾਮੀ ਚਾਰ ਵਜੇ ਉਹਨਾਂ ਨੂੰ ਨੋਟਿਸ ਦਿੱਤਾ ਆ ਤੇ ਅਕੋਰਡਿੰਗ ਟੂ ਲਾ ਕੰਮ ਕਰਦੇ ਆ।
ਠੀਕ।
ਜੋ ਕਾਨੂੰਨ ਕਹਿੰਦਾ ਬਿਲਕੁਲ ਕੀਤਾ ਜਾਊਗਾ।